ਹਾਂਜੀ ਸਿੰਘੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਅੱਜ 26 ਤਰੀਕ, 10ਵਾਂ ਮਹੀਨਾ 2025 ਨੂੰ ਫਤਿਹਗੜ੍ਹ ਸਾਹਿਬ ਦੀ ਯਾਤਰਾ ਤੇ ਗਈ ਆ ਸੰਗਤ, ਤੇ ਤੁਹਾਨੂੰ ਹਵੇਲੀ ਦੇ ਦਰਸ਼ਨ ਕਰਾਵਾਂਗੇ ਸੇਠ ਟੋਡਰ ਮੱਲ ਦੀ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਲਈ ਬਹੁਤ ਵੱਡੀ ਕੀਮਤ ਦੇ ਨਾਲ ਸੋਨੇ ਦੀਆਂ ਮੋਹਰਾਂ ਰੱਖ ਕੇ ਧਰਤੀ ਮੁੱਲ ਲੈ ਕੇ ਸਸਕਾਰ ਕੀਤਾ ਸੀ। ਆਓ ਸਾਰੀ ਵੀਡੀਓ ਦੇਖਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 26 ਤਰੀਕ, 10ਵਾਂ ਮਹੀਨਾ 2025 ਨੂੰ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਨੂੰ ਮੁੱਖ ਰੱਖਦੇ ਹਾਂ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਨੂੰ ਮੁੱਖ ਰੱਖਦੇ ਹਾਂ, ਜ਼ਿਲ੍ਹਾ ਮਾਨਸਾ ਤੋਂ ਖਾਸ ਕਰਕੇ ਬੋਹਾ, ਬੁਢਲਾਡਾ ਅਤੇ ਲਵੇ ਪਿੰਡਾਂ ਤੋਂ, ਜਿਵੇਂ ਕਿ ਅੱਕਾਂ ਵਾਲੀ, ਅਹਿਮਦਪੁਰ ਤੇ ਮੰਘਾਣੀਆਂ ਦੀ ਸੰਗਤ, ਬੋਹਾ ਦੀ ਸੰਗਤ, ਸਮੁੱਚੀਆਂ ਸੰਗਤਾਂ ਨੇ, ਹੋਰ ਕਾਫੀ ਪਿੰਡਾਂ ਦੀ ਸੰਗਤ ਨੇ ਸਾਹਿਬੇ ਕਮਾਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਨੂੰ ਮੁੱਖ ਰੱਖਦੇ ਹਾਂ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਗੁਰਤਾ ਗੱਦੀ ਨੂੰ ਮੁੱਖ ਰੱਖਦੇ ਹਾਂ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਅੱਜ ਸਮੁੱਚੀਆਂ ਸੰਗਤਾਂ ਨੇ ਦਰਸ਼ਨ ਕੀਤੇ ਹੈ। ਇਹ ਸੇਠ ਟੋਡਰਮੱਲ ਦੀ ਇੱਕ ਹਵੇਲੀ ਹੈ, ਜਿਹਦਾ ਅੱਜ ਸੰਗਤਾਂ ਯਾਦ ਵਿੱਚ ਇੱਕ ਵੀਡੀਓ ਬਣਾ ਰਹੀਆਂ ਹਨ। ਸੇਠ ਟੋਡਰਮੱਲ ਇੱਕ ਉਹ ਪੁਰਸ਼ ਹੋਏ ਹੈ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਨੂੰ ਸੋਨੇ ਨਾਲ ਧਰਤੀ ਮੁੱਲ ਲੈ ਕੇ ਉਹਨਾਂ ਦਾ ਸਸਕਾਰ ਕੀਤਾ ਸੀ। ਅੱਜ ਦੀ ਦੁਨੀਆ ਵਿੱਚ ਇਹ ਮੰਨਿਆ ਜਾਂਦਾ ਹੈ ਕਿ ਸਭ ਤੋਂ ਮਹਿੰਗੀ ਧਰਤੀ ਲੈਣ ਵਾਲਾ ਸੇਠ ਟੋਡਰਮੱਲ ਹੋਇਆ ਹੈ, ਜਿਨ੍ਹਾਂ ਨੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਦਾ ਸਸਕਾਰ ਕੀਤਾ। ਇਸ ਕਰਕੇ ਧੰਨ ਹੈ ਉਹਨਾਂ ਦੀ ਕਮਾਈ, ਧੰਨ ਹੈ ਉਹ ਪਰਿਵਾਰ ਜਿਨ੍ਹਾਂ ਨੇ ਸਾਹਿਬਜ਼ਾਦਿਆਂ ਵਾਸਤੇ ਜਾਂ ਆਉਣ ਵਾਲੀ ਜਨਰੇਸ਼ਨ ਵਾਸਤੇ, ਬੱਚਿਆਂ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ ਔਰ ਆਪਣੀਆਂ ਕੁਰਬਾਨੀਆਂ ਦੇਤੀਆਂ। ਤੇ ਕੁਰਬਾਨੀਆਂ ਵੀ ਐਸੇ ਹਾਲਾਤਾਂ ਵਿੱਚ ਦਿੱਤੀਆਂ ਜਦੋਂ ਕੋਈ ਵੀ ਸੰਗਤ ਦੇ ਵਿੱਚੋਂ ਆਮ ਬੰਦਾ ਉੱਠ ਕੇ ਕੁਰਬਾਨੀ ਦੇਣੀ ਤਾਂ ਦੂਰ ਦੀ ਗੱਲ, ਬੋਲ ਵੀ ਨਹੀਂ ਸਕਦਾ ਸੀ। ਇਸ ਕਰਕੇ ਸਾਡੇ ਮਾੜੇ ਭਾਗ ਹੈ, ਸਾਡੀਆਂ ਸਰਕਾਰਾਂ ਦੇ ਕਹਿ ਲਓ ਜਾਂ ਸਾਡੇ ਸਮਾਜ ਦੇ ਕਹਿ ਲਓ ਜਾਂ ਸਿੱਖ ਕੌਮ ਦੇ ਕਹਿ ਲਓ ਕਿ ਇੱਕ ਐਸੇ ਮਹਾਨ ਸ਼ਹੀਦ ਹੋਏ ਜਿਨ੍ਹਾਂ ਦੀ ਹਵੇਲੀ ਸਾਡੇ ਤੋਂ ਕਿਸੇ ਤੋਂ ਸਾਂਭੀ ਨਹੀਂ ਗਈ। ਅੱਜ ਇਹ ਸੀਨ ਟੁੱਟਿਆ ਹੋਇਆ ਹੈ, ਪਰ ਹਜੇ ਵੀ ਉਹਨਾਂ ਵੀਰਾਂ ਦਾ, ਗੁਰਮੁਖਾਂ ਦਾ, ਸੰਸਥਾਵਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਅੱਜ ਦੀ ਘੜੀ 2025 ਦੇ ਵਿੱਚ ਸੇਠ ਟੋਡਰ ਮੱਲ ਦੀ ਜਿਹੜੀ ਇਹ ਹਵੇਲੀ ਹੈ, ਇਹਦਾ ਕੰਮ ਸ਼ੁਰੂ ਕੀਤਾ ਹੋਇਆ ਹੈ। ਅੱਜ 26 ਤਰੀਕ 2025 ਨੂੰ ਅਸੀਂ 10ਵਾਂ ਮਹੀਨਾ 2025 ਨੂੰ ਸਮੁੱਚੀਆਂ ਸੰਗਤਾਂ ਇੱਕ ਯਾਦਗਾਰੀ ਵੀਡੀਓ ਬਣਾਉਂਦੇ ਹਾਂ ਤੇ ਮਾਲਕ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਾਂ। ਸਤਿਕਾਰਯੋਗ ਮਹਾਂਪੁਰਖ ਸੰਤ ਬਾਬਾ ਹਰੀ ਸਿੰਘ ਜੀ ਰੰਧਾਵੇ ਵਾਲੇ, ਸਤਿਕਾਰਯੋਗ ਗਿਆਨੀ ਸੁਖਵਿੰਦਰ ਸਿੰਘ ਜੀ ਆਸਟ੍ਰੇਲੀਆ ਤੋਂ, ਜਿਨ੍ਹਾਂ ਨੇ ਮਾਨਸਾ ਜ਼ਿਲ੍ਹੇ ਤੋਂ ਇੱਕ ਨਹੀਂ, ਦੋ ਨਹੀਂ, ਔਰ ਕਾਫੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਆਪਣੇ ਕੋਲੋਂ ਲੱਖਾਂ ਰੁਪਏ ਖਰਚ ਕੇ ਸੰਗਤਾਂ ਨੂੰ ਦਰਸ਼ਨ ਮੇਲੇ ਕਰਵਾਏ। ਸਾਡੇ ਵੱਲੋਂ ਉਹਨਾਂ ਗੁਰਮੁਖਾਂ ਦਾ, ਗਿਆਨੀ ਸੁਖਵਿੰਦਰ ਸਿੰਘ ਆਸਟ੍ਰੇਲੀਆ ਦਾ ਧੰਨਵਾਦ ਆ ਸਾਰੀਆਂ ਸੰਗਤਾਂ ਵੱਲੋਂ, ਕਿਉਂਕਿ ਕਿਸੇ ਇੱਕ ਬੰਦੇ ਨੂੰ ਜੋੜਨ ਲਈ ਜੇ ਅਸੀਂ ਪ੍ਰੇਰਿਤ ਕਰੀਏ ਤਾਂ ਬਹੁਤ ਵੱਡਾ ਇੱਕ ਜੱਗ ਮਹਾਨ ਕੁਰਬਾਨੀ ਦੀ ਤਰ੍ਹਾਂ ਮੰਨਿਆ ਜਾਂਦਾ ਹੈ। ਤੇ ਇੱਥੇ ਤਾਂ ਕਾਫੀ ਵੱਡੀ ਗਿਣਤੀ ਵਿੱਚ ਉਹ ਸੰਗਤਾਂ ਵੀ ਆਈਆਂ ਸ਼ਾਇਦ ਜਿਨ੍ਹਾਂ ਨੇ ਕਦੇ ਵੀ ਇੱਥੇ ਦਰਸ਼ਨ ਨਹੀਂ ਕੀਤੇ ਹੋਣਗੇ। ਇਸ ਕਰਕੇ ਅਸੀਂ ਉਹਨਾਂ ਰੂਹਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਗੁਰੂ ਅੱਗੇ ਅਰਦਾਸ ਕਰਦੇ ਹਾਂ, ਮਾਲਕ ਸੱਚੇ ਪਾਤਸ਼ਾਹ ਆਉਣ ਵਾਲੇ ਭਵਿੱਖ ਵਿੱਚ ਸਾਡੇ ਬੱਚੇ, ਸਾਡੀਆਂ ਬੱਚੀਆਂ, ਸਾਡਾ ਜਿਹੜਾ ਆਉਣ ਵਾਲਾ ਭਵਿੱਖ ਹੈ, ਉਹ ਨਸ਼ੇ ਪੱਤਿਆਂ ਤੋਂ ਬਚ ਕੇ ਰਵੇ, ਮਾੜੇ ਕੰਮਾਂ ਤੋਂ ਬਚ ਕੇ ਰਵੇ, ਤਾਂ ਕਿ ਸਾਡਾ ਇੱਥੇ ਆਉਣਾ ਸਫਲ ਹੋ ਜਾਵੇ। ਭੁੱਲਾਂ ਦੀ ਖਿਮਾ ਜੀ। ਸਾਰੀਆਂ ਸੰਗਤਾਂ ਦਾ ਧੰਨਵਾਦ। ਸ਼ਹੀਦ ਬਾਬਾ ਦੀਪ ਸਿੰਘ ਗ੍ਰੰਥੀ ਸਭਾ, ਜਿਨ੍ਹਾਂ ਦੇ ਨਾਂ ਤੇ ਉਹਨਾਂ ਨੇ ਮਾਇਆ ਭੇਜੀ ਹੈ। ਸਾਡੇ ਨਾਲ ਸਤਿਕਾਰਯੋਗ ਗਿਆਨੀ ਬੂਟਾ ਸਿੰਘ ਜੀ ਮਾਖਾ, ਉਹ ਵੀ ਆਏ ਹੈ। ਗਿਆਨੀ ਕੁਲਵੰਤ ਸਿੰਘ ਜੀ, ਗਿਆਨੀ ਮੱਖਣ ਸਿੰਘ ਜੀ ਪਿੰਡ ਮੀਏ ਤੋਂ, ਤੇ ਹੋਰ ਸ਼ਖਸੀਅਤਾਂ ਸਾਡੇ ਨਾਲ ਆਈਆਂ ਨੇ, ਜੋ ਵੱਖਰੇ ਵੱਖਰੇ ਗੁਰਦੁਆਰਾ ਸਾਹਿਬ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਕਰਾਈ ਜਾਂਦੀਆਂ ਹਨ। ਸਾਰੇ ਜਿੰਨੇ ਵੀ ਮੋਢੇ ਨਾਲ ਮੋਢਾ ਲਾ ਕੇ ਸੰਗਤਾਂ ਨੂੰ ਲੈ ਕੇ ਆਏ ਹੈ, ਸਾਰੇ ਗੁਰਮੁਖਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।